ਸਵਾਲ ਪੁੱਛਣਾ ਤੁਹਾਡਾ ਫਰਜ਼ ਹੈ, ਪਰ ਅਸੀਂ ਕਦੇ ਵੀ ਨਹੀਂ ਘਬਰਾਏ। ਅਸੀਂ ਤਾਂ 1992 ਦੇ ਵਿੱਚ ਨਹੀਂ ਘਬਰਾਏ, ਜਦੋਂ ਗੋਲੀ ਦਾ ਆਰਡਰ ਸੀ। ਮੈਂ ਵੋਟ ਆਪ ਪਾ ਕੇ ਆਇਆ, ਪਹਿਲੀ ਵੋਟ ਆ ਮੇਰੀ, ਤੇ ਮੈਂ ਉਸ ਤੋਂ ਬਾਅਦ ਮੈਨੂੰ ਆਪ ਨੂੰ ਖੁਦ ਨੂੰ ਗੋਲੀ ਦਾ ਆਰਡਰ ਹੈ, ਮੇਰੇ ਸਾਰੇ ਪਰਿਵਾਰ ਨੂੰ, ਤੇ ਅਸੀਂ ਤਾਂ ਉਦੋਂ ਨਹੀਂ ਘਬਰਾਏ। ਤੇ ਕਾਂਗਰਸ ਇਹੋ ਜਿਹੀ ਜਮਾਤ ਹੈ ਵੀ ਜਿਹੜੀ ਇਹ ਘਬਰਾਉਣ ਵਾਲਿਆਂ 'ਚ ਤਾਂ ਹੈ ਹੀ ਨਹੀਂ। ਪਰ ਇਹ ਜਿਹੜੇ ਅੱਜ ਜਿਹੜੇ ਅਸੀਂ ਜਿਨ੍ਹਾਂ ਦੇ ਹੱਥ 'ਚ ਵਾਂਗਡੋਰ ਦਿੱਤੀ ਹੈ ਨਾ, ਇਹਨਾਂ ਨੂੰ ਅਸੀਂ ਮਾੜੇ ਨਹੀਂ ਕਹਿੰਦੇ, ਪਰ ਇਹ ਡਰਾਈਵਰ ਮਾੜੇ ਆ ਜਿਨ੍ਹਾਂ ਦੇ ਹੱਥ 'ਚ ਤੁਸੀਂ ਬੱਸ ਫੜਾਤੀ ਹੈ ਤੇ 56 ਸੀਟਾਂ, ਤੇ ਮੈਨੂੰ ਲੱਗਦਾ ਵੀ ਕਿਸੇ ਲੈ ਕੇ ਕਿਸੇ ਖੂਹ ਟੋਬੇ ਨਹਿਰ ਦੇ ਵਿੱਚ ਨਾ ਵੜ ਜਾਣ। ਪੂਰਾ ਪੰਜਾਬ ਇਹਨਾਂ ਦੇ ਹੱਥ 'ਚ ਫੜਾਤਾ। ਇਹਨਾਂ ਨੂੰ ਤਾਂ ਕੋਈ ਸਾਈਕਲ ਨਹੀਂ ਦਿੰਦਾ ਸੀ ਮੰਗਿਆ, ਤੇ ਤੁਸੀਂ ਇਹਨਾਂ ਨੂੰ ਪੰਜਾਬ ਦੇਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Pb news tv ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਗਿੱਦੜਬਾਹਾ ਸੀਟ ਬੜੀ ਚਰਚਾ ਦੇ ਵਿੱਚ ਆ, ਜਿੱਥੇ ਅੱਜ ਕਾਫੀ ਰੋਡ ਸ਼ੋਅ ਨਿਕਲੇ ਆ ਤੇ ਰੋਡ ਸ਼ੋਅ ਦੇ ਆਪਾਂ ਗੱਲਬਾਤ ਕਰਾਂਗੇ। ਆਪਣੇ ਨਾਲ ਸ਼ਰਮਾ ਜੀ ਖੜੇ ਆ ਜੈਤੋ ਤੋਂ, ਕਾਂਗਰਸੀ ਵਰਕਰ ਤੇ ਇੱਕ ਸੋਸ਼ਲ ਵਰਕਰ ਜਿਹੜੇ ਲੋਕਾਂ ਦੇ ਭਲਾਈ ਲਈ ਕੰਮ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਆ ਸਾਡੇ ਚੈਨਲ ਤੇ ਸ਼ਰਮਾ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਲੱਗਦਾ ਗਿੱਦੜਬਾਹਾ ਹਲਕੇ ਦੇ ਵਿੱਚ ਕੌਣ ਬਾਜੀ ਮਾਰੂਗਾ ਜੀ?
ਰਮਨ ਜੀ, ਪਤਾ ਕੀ ਗੱਲ ਹੈ, ਬਾਜੀ ਤਾਂ ਜਿਹੜੀਆਂ ਨਾ ਅਸੀਂ ਬਹੁਤ ਵਾਰੀ ਮਾਰੀਆਂ ਗਿੱਦੜਬਾਹਾ ਦੇ ਵਿੱਚ। ਅਸੀਂ ਅੱਜ ਤੋਂ ਇਸ ਤੋਂ ਪਹਿਲਾਂ ਵੀ 3 ਵਾਰੀ ਕਾਂਗਰਸ ਨੇ ਬਾਜੀ ਮਾਰੀ ਹੈ ਕਿਉਂਕਿ ਜਿਹੜੀ ਗਿੱਦੜਬਾਹਾ ਦੀ ਜਿਹੜੀ ਲੋਕ ਹੈ ਜਾਂ ਵੋਟਰ ਹੈ ਨਾ, ਬਹੁਤ ਹੀ ਸੂਝਵਾਨ ਹੈ ਉਹ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਗੀਆਂ।
ਜੀ, ਜੀ।
ਜਿਵੇਂ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਵਾਰੀ-ਵਾਰੀ ਇੱਕੋ ਹੀ ਗੱਲ ਕਰ ਰਿਹਾ ਵੀ ਤੁਸੀਂ 2.5 ਸਾਲ ਆਪਦੇ ਬੇਕਾਰ ਕਰ ਲਏ ਜਾਂ ਤੁਸੀਂ 2.5 ਸਾਲ ਪਿੱਛੇ ਹੋ, ਤੇ ਮੈਂ ਹੁਣ ਜਿਹੜਾ ਤੁਸੀਂ 2.5 ਸਾਲ ਪਿੱਛੇ ਤੁਹਾਡੇ ਰਹਿ ਗਏ, ਮੈਂ ਇਹਦੇ ਉੱਤੇ 2.5 ਸਾਲਾਂ ਦਾ ਕੰਮ ਜਿਹੜਾ ਰਹਿੰਦਾ ਬਾਅਦ ਚ, ਉਹ ਮੈਂ 2.5 ਸਾਲਾਂ ਦਾ ਕੰਮ 5 ਸਾਲਾਂ ਦਾ ਕੰਮ ਬਣਾ ਕੇ ਕਰ ਜੂੰਗਾ। ਕਿਉਂਕਿ ਉਹ ਕਹਿੰਦਾ ਸੀ ਵੀ ਜੇ ਕਿਸੇ ਦੇ ਘਰੇ ਕੋਈ ਪ੍ਰੋਗਰਾਮ ਰੱਖਿਆ ਹੋਵੇ, ਵਿਆਹ ਸ਼ਾਦੀ ਹੋਵੇ ਜਾਂ ਕੋਈ ਸਮਾਗਮ ਹੋਵੇ ਨਾ, ਤੇ ਆਪਾਂ ਮਿਸਤਰੀ ਲਾਉਣੇ ਆ। ਤੇ ਕਈ ਵਾਰੀ ਆਪਾਂ ਨੂੰ ਲੱਗਦਾ ਯਾਰ ਵੀ ਪ੍ਰੋਗਰਾਮ ਤਾਂ ਉੱਤੇ ਆ ਗਿਆ ਸਮਾਗਮ ਦਾ, ਤੇ ਜਾਂ ਤਰੀਕ ਆ ਗਈ ਨੇੜੇ, ਤੇ ਵੀ ਇਹ ਤੋਂ ਮਿਸਤਰੀ ਤੋਂ ਕੰਮ ਪੂਰਾ ਸਿਰੇ ਨਹੀਂ ਚੜਿਆ, ਵੀ ਇੱਕ ਦੀ ਥਾਂ ਤੇ ਹੁਣ ਆਪਾਂ 2 ਮਿਸਤਰੀ ਲਾ ਦਿਓ। ਪਰ ਉਹ 2 ਮਿਸਤਰੀ ਲਾ ਕੇ 2.5 ਸਾਲਾਂ ਨੂੰ ਕਵਰ ਕਰਨਾ ਚਾਹੁੰਦਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਕਹਿੰਦਾ ਬਹੁਤ ਸੋਹਣੀ ਗੱਲ ਹੈ, ਤੂੰ ਗਿੱਦੜਬਾਹੇ ਦਾ ਵਿਕਾਸ ਕਰ। ਗਿੱਦੜਬਾਹਾ ਵੀ ਸਾਡਾ ਹੀ ਹਲਕਾ ਹੈ, ਅੱਜ ਸਾਡੇ ਤੋਂ ਉੱਥੇ 10-15 ਕਿਲੋਮੀਟਰ ਦੂਰ ਹੈ, ਸਾਡੇ ਹੀ ਉੱਥੇ ਲੋਕ ਰਹਿੰਦੇ, ਸਾਡੀਆਂ ਬਹੁਤ ਜ਼ਿਆਦਾ ਰਿਸ਼ਤੇਦਾਰੀਆਂ। ਜੇ ਉਹ ਲੋਕਾਂ ਦੇ ਕੰਮ ਹੋਣਗੇ, ਖੁਸ਼ਹਾਲ ਹੋਣਗੇ, ਸਾਡੀ ਵੀ ਉਹਦੇ ਵਿੱਚ ਖੁਸ਼ਹਾਲੀ ਹੈ। ਪਰ ਤੁਸੀਂ 92 ਐਮਐਲਏ ਜਿਤਾਏ ਸੀ ਪਿੱਛੇ, ਲੋਕਾਂ ਨੇ ਜਿਤਾਏ ਸੀ, ਤੁਸੀਂ ਉਹ 92 ਐਮਐਲਏ ਦੇ ਮੁੱਖ ਮੰਤਰੀ ਹੋ। ਪਰ ਜੇ ਦੋ ਦੋ ਮਿਸਤਰੀ ਲਾ ਕੇ 2.5 ਸਾਲਾਂ ਦਾ ਕੰਮ, ਆਪਣਾ 2.5 ਸਾਲਾਂ ਵਾਲਾ ਕੰਮ ਆ ਜਿਹੜਾ ਤੁਸੀਂ ਨਿਬੇੜਨਾ ਚਾਹੁੰਦੇ ਹੋ, 5 ਸਾਲਾਂ ਦਾ ਕੰਮ 2.5 ਸਾਲਾਂ 'ਚ, ਤੇ ਤੁਸੀਂ ਫਿਰ ਨਾਲ ਹੀ ਤੁਹਾਡੇ ਹਲਕਾ ਨਾਲ ਹੀ 9 ਇੰਚੀ ਕੰਧ ਹੀ ਸਾਂਝੀ ਹੈ ਤੇ ਨਾਲ ਜੈਤੋ ਹਲਕਾ ਵੀ ਹੈ। ਤੁਸੀਂ ਰਾਮੇਵਾਲੇ ਤੋਂ ਤੇ ਜਾਂ ਕਰੀਰ ਵਾਲੀ ਤੋਂ ਸ਼ੁਰੂ ਕਰ ਲਓ, ਇੱਥੇ ਆ ਕੇ ਵੀ ਵੇਖ ਜਾਂਦੇ ਵੀ ਜਿਹੜਾ ਤੁਹਾਡਾ 2.5 ਸਾਲ ਦਾ ਇੱਥੇ ਮਿਸਤਰੀ ਲਾਇਆ ਵਾ, ਉਹਨੇ ਸਿਰ 'ਚੋਂ ਪੂਣੀ ਨਹੀਂ ਕੱਤੀ। ਤੁਸੀਂ ਦੱਸੋ ਰਮਨ ਜੀ, ਇਹਨਾਂ ਨੇ ਕਿਤੇ ਕਿਲੋ ਸੀਮੈਂਟ ਲਾਇਆ ਕਿਸੇ ਸੜਕ ਤੇ?
ਕਿਸੇ ਕੋਈ ਗਲੀ ਤੇ ਨਾਲੀ ਤੇ ਆ ਗੱਲਾਂ ਮਾਰਨ ਦਾ ਭਗਵੰਤ ਮਾਨ ਜਿੰਨੀਆਂ ਮਰਜ਼ੀ ਮਾਰੀ ਜਾਵੇ, ਉਹਦੇ ਹੇਠਾਂ ਕਮੈਂਟ ਪੜ੍ਹੇ ਭਗਵੰਤ ਮਾਨ ਜੀ ਤੁਸੀਂ, ਲੋਕ ਤੁਹਾਨੂੰ ਕਿੰਨੀਆਂ ਲਾਹਨਤਾਂ ਪਾਈ ਦਾ, ਮੈਂ ਇੱਥੇ ਸ਼ਬਦ ਨਹੀਂ ਵਰਤੂੰਗਾ। ਮੈਂ ਇੱਕ ਕਿਸੇ ਸਿਸਟਮ ਦੇ ਨਾਲ ਬੱਝਿਆ ਵਾ ਬੰਦਾ, ਮੈਂ ਤੁਹਾਨੂੰ ਗਲਤ ਨਹੀਂ ਬੋਲੂੰਗਾ, ਪਰ ਲੋਕ ਤੁਸੀਂ ਉਹ ਹੇਠਾਂ ਕਮੈਂਟ ਵੀ ਪੜ੍ਹਿਆ ਕਰੋ ਨਾ ਵੀ ਲੋਕ ਤੁਹਾਨੂੰ ਕਿੰਨੀ ਖੰਡ ਪਾ ਰਹੇ ਆ, ਕੀ ਕੁਝ ਬੋਲ ਰਹੇ ਆ, ਤੁਹਾਨੂੰ ਭੰਡ ਕਹਿ ਰਹੇ ਆ, ਤੁਹਾਨੂੰ ਹੋਰ ਕੁਝ ਕਹਿ ਰਹੇ ਆ, ਪਰ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਪੰਜਾਬ ਦੇ ਮੁੱਖ ਮੰਤਰੀਆਂ ਵਾਲੀ ਗੱਲ ਕਰੋ। ਇੱਕ ਮੈਂ ਤੁਹਾਡੀ ਗੱਲ ਦੇ ਨਾਲ ਹੋਰ ਗੱਲ ਕਰਨੀ ਐਡ ਚਾਹੂੰਗਾ। ਤੁਸੀਂ ਗਿੱਦੜਬਾਹਾ ਸ਼ਹਿਰ ਦੇ ਵਿੱਚ ਇਹ ਆਏ ਸੀਗੇ ਸਪੀਚ ਕਰਨ ਆਪਦੇ ਡਿੰਪੀ ਢਿੱਲੋਂ ਦੇ ਹੱਕ ਦੇ ਵਿੱਚ, ਉੱਥੇ ਕੀ ਕਹਿੰਦੇ ਸੀ ਵੀ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਜਵਾਕ ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਜਵਾਕਾਂ ਦੇ ਵਿੱਚ ਅੰਤਰ ਹੁੰਦਾ। ਉਹ ਦੇਖੋ ਤੁਸੀਂ ਪ੍ਰਾਈਵੇਟ ਸਾਡੇ ਸਰਕਾਰੀ ਸਕੂਲਾਂ ਦੀ ਮਿਆਰ ਨੂੰ ਇਹਨੇ ਕਿੰਨਾ ਛੋਟਾ ਕੀਤਾ ਤੇ ਥੱਲੇ ਸਿੱਟਿਆ, ਤੇ ਸਾਡੇ ਉਹਨਾਂ ਨੂੰ ਬੱਚਿਆਂ ਨੂੰ ਪੜ੍ਹਨ ਵਾਲਿਆਂ ਨੂੰ ਇਹਨੇ ਕਿੰਨੇ ਨੀਵੇਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਉਹ ਮੈਂ ਤੁਹਾਡੀ 2 ਮਿੰਟਾਂ ਦੇ ਵਿੱਚ ਗੱਲ ਇੱਥੇ ਪੂਰੀ ਕਰੂੰਗਾ। ਕਾਰਨ ਕਿ ਉਹਨੇ ਦੱਸਿਆ ਵੀ ਜੇ ਪਹਿਲਾਂ ਤਾਂ ਸਰਕਾਰੀ ਸਕੂਲ ਦੇ ਵਿੱਚ ਕਹਿੰਦਾ ਅਸੀਂ ਵੀ ਪੜ੍ਹਦੇ ਹੁੰਦੇ ਸੀ ਤੇ ਹੁਣ ਦੇ ਜਵਾਕ ਵੀ ਪੜ੍ਹਦੇ ਆ, ਉਹ ਪਹਿਲਾਂ ਤਾਂ ਸ਼ੁਰੂ ਤੜਕੇ ਉੱਠਣ ਸਾਰ ਹੀ ਕਹਿੰਦੇ ਵੀ ਯਾਰ ਸਕੂਲ ਜਾਈਏ ਕਿ ਨਾ ਜਾਈਏ। ਉਸ ਤੋਂ ਬਾਅਦ ਜੋ ਤੁਰ ਪੈਂਦੇ ਆ ਸਕੂਲ ਨੂੰ, ਸਕੂਲ ਦੇ ਗੇਟ ਕੋਲੇ ਜਾ ਕੇ ਉਹਨਾਂ ਦਾ ਅੰਦਰ ਜਾਈਏ ਕਿ ਨਾ ਜਾਈਏ। ਉਸ ਤੋਂ ਬਾਅਦ ਵੀ ਹੁਣ ਅੰਦਰ ਕਲਾਸ 'ਚ ਜਾ ਵੜੇ ਤੇ ਵੀ ਆਪਾਂ ਸੱਤਵੇਂ ਪੀਰੀਅਡ ਭੱਜਣਾ ਕਿ ਅੱਧੀ ਛੁੱਟੀ ਭੱਜਣਾ ਕਿ ਚੌਥੇ ਪੀਰੀਅਡ ਭੱਜਣਾ, ਉਸ ਤੋਂ ਬਾਅਦ ਜੇ ਭੱਜਣਾ ਤਾਂ ਕਿੰਨੇ ਬੰਦਿਆਂ ਨੂੰ ਨਾਲ ਲੈ ਕੇ ਭੱਜਣਾ, ਉਸ ਤੋਂ ਬਾਅਦ ਜੇ ਆਪਣਾ ਮੰਨ ਕੇ ਚਲੋ ਅੱਧੀ ਛੁੱਟੀ ਭੱਜਣਾ ਜਾਂ ਸਾਰੀ ਛੁੱਟੀ, ਤੇ ਉਸ ਤੋਂ ਬਾਅਦ ਆਪਾਂ ਲੜਨਾ, ਲੜਾਈ ਹੋਣੀ ਹੈ, ਤੇ ਜੇ ਗਾਂਹ ਵਾਲੇ ਬੰਦੇ ਵੱਧ ਹੈ ਤੇ ਕਿਹੜੀ ਗਲੀ ਭੱਜਣਾ। ਤੂੰ ਮੁੱਖ ਮੰਤਰੀ ਹੈ, ਤੂੰ ਕੀ ਦੱਸਣਾ ਚਾਹੁੰਦਾ ਗਿੱਦੜਬਾਹੇ ਦੇ ਲੋਕਾਂ ਨੂੰ ਵੀ ਤੂੰ ਕਿਹੜੀ ਗਲੀ ਭੱਜਣਾ? ਮੁੱਖ ਮੰਤਰੀ ਹੈ ਤੂੰ, ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਕਿਹੜੀ ਗਲੀ ਭੱਜੋਗੇ ਕਿ ਮੁੱਖ ਮੰਤਰੀ ਆਪ ਤੁਹਾਨੂੰ ਦੱਸਦਾ ਵੀ ਇੱਥੇ ਹੋਣਾ ਸਾਡਾ ਡੱਕਾ ਨਹੀਂ। ਤੇ ਹੁਣ ਤੈਨੂੰ ਜਿਹੜੇ ਬੇਰੁਜ਼ਗਾਰ ਲੋਕ ਹੈ ਤੇ ਕੋਈ ਵੀ ਠੇਕਾ ਤੇ ਰੱਖੇ ਵੇ ਤੁਸੀਂ ਲੋਕ ਹੈ, ਉਹ ਤੈਨੂੰ ਗਲੀਆਂ ਦੇ ਵਿੱਚ ਭਾਲਦੇ ਫਿਰਦੇ ਆ। ਹੁਣ ਤੂੰ ਦੱਸ ਵੀ ਮੁੱਖ ਮੰਤਰੀ ਤੂੰ ਕਿਹੜੀ ਗਲੀ ਲੰਘੇਗਾ? ਉਹਨਾਂ ਨੇ ਚਾਰੇ ਪਾਸੇ ਰੋਕਿਆ ਵਾ ਸੀ ਪਹਿਲਾਂ। ਸਾਡੇ ਲੋਕਾਂ ਦੇ ਉੱਤੇ ਬੇਰੁਜ਼ਗਾਰਾਂ ਤੇ ਅਤਿਆਚਾਰ ਕਿੰਨਾ ਹੋਇਆ, ਬਰਨਾਲੇ ਦੇ ਵਿੱਚ ਵੇਖੋ ਤੁਸੀਂ ਇਹਨਾਂ ਨੇ ਕੀ ਕੀਤਾ, ਗਿੱਦੜਬਾਹੇ ਦੇ ਵਿੱਚ ਵੀ ਹੋਇਆ। ਪਰ ਨਹੀਂ, ਇਹ ਗੱਲਾਂ ਮੁੱਖ ਮੰਤਰੀ ਨੂੰ ਸ਼ੋਭਾ ਨਹੀਂ ਦਿੰਦੀਆਂ, ਕਿ ਜਿਵੇਂ ਇੱਕ ਬੱਚਾ ਕਰਦਾ ਹੁੰਦਾ ਇਸ ਤਰ੍ਹਾਂ ਕਰੀ ਜਾਂਦਾ ਪੰਜਾਬ ਦਾ ਮੁੱਖ ਮੰਤਰੀ ਆ ਤੂੰ ਕੀ ਦੱਸਣਾ ਚਾਹੁੰਦਾ? ਤੇ ਜਿਹੜੇ ਸਾਡੇ ਉੱਥੇ ਬੱਚੇ ਪੜ੍ਹਦੇ ਆ ਜਾਂ ਸਾਡੇ ਅਧਿਆਪਕ ਪੜ੍ਹਾਉਂਦੇ ਆ, ਜਿਹਨਾਂ ਨੂੰ ਅਸੀਂ ਗੁਰੂ ਕਹਿੰਦੇ ਆ, ਉਹਨਾਂ ਨੂੰ ਵੀ ਤੂੰ ਤਾਂ ਨੀਵਾਂ ਦਿਖਾਈ ਜਾਂਦਾ। ਅੱਜ ਤੇ ਇੱਕ ਪਾਸੇ ਤੂੰ ਕਹਿੰਦਾ ਮੈਂ ਮਾਸਟਰ ਦਾ ਮੁੰਡਾ, ਮਹਿੰਦਰ ਮਾਸਟਰ ਦਾ ਮੁੰਡਾ ਕਿਹੋ ਜਿਹੀਆਂ ਗੱਲਾਂ ਕਰਦਾ ਵੀ ਕਿੰਨਵੀਂ ਪੀੜ ਭੱਜਾਂਗੇ। ਤੇ ਤੁਸੀਂ ਕੀ ਕਰਿਆ? ਇੱਕ ਪਾਸੇ ਤੂੰ ਸਾਡੇ ਅਫਸਰਾਂ ਨੂੰ ਕਹਿੰਦਾ ਵੀ ਤੁਸੀਂ ਆਪਦੇ ਬੱਚਿਆਂ ਨੂੰ ਲੈ ਕੇ ਸਰਕਾਰੀ ਸਕੂਲ ਚ ਲਾਓ, ਇਹਦਾ ਮਤਲਬ ਸਰਕਾਰੀ ਸਕੂਲ ਦੇ ਵਿੱਚ ਤਾਂ ਇਹੋ ਜਿਹੇ ਹਾਲਾਤ ਹੈ ਜਿਹੋ ਜਿਹਾ ਮੁੱਖ ਮੰਤਰੀ ਪੇਸ਼ ਕਰਿਆ। ਤੇ ਦੂਜੇ ਸੂਬਿਆਂ ਦੇ ਲੋਕ ਦੇਖਣਗੇ, ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਦੇਖਣਗੇ ਵੀ ਸਾਡੇ ਸੂਬੇ ਦਾ ਆਹ ਹਾਲ ਹੈ ਜੋ ਮੁੱਖ ਮੰਤਰੀ ਕਹਿ ਰਿਹਾ, ਆਮ ਬੰਦਾ ਤਾਂ ਕਹਿ ਨਹੀਂ ਰਿਹਾ। ਇਹਨਾਂ ਨੇ ਜਿਹੜੀਆਂ ਹਾਸੋਹੀਣੀਆਂ ਗੱਲਾਂ ਕਰਦਾ ਨਾ ਸਟੇਜ ਤੇ ਚੜ੍ਹ ਕੇ, ਇਹ ਪਿੱਛੇ ਤਾਂ ਚੱਲ ਗਈਆਂ, ਹੁਣ ਨਹੀਂ ਚੱਲਣਗੀਆਂ। ਇੱਕ ਤੁਹਾਨੂੰ ਮੈਂ ਇੱਥੇ ਹੋਰ ਗੱਲ ਐਡ ਕਰਨੀ ਚਾਹੁੰਦਾ ਵੀ ਤੁਸੀਂ ਕਹਿੰਦੇ ਹੋ ਵੀ ਇੱਥੇ ਕੌਣ ਬਾਜੀ ਮਾਰੂਗਾ। ਤਿੰਨ ਵਾਰੀ ਤਾਂ ਪਹਿਲਾਂ ਅਸੀਂ ਬਾਜੀ ਮਾਰ ਚੁੱਕੇ ਹਾਂ ਤੇ ਵੱਡੇ ਵੱਡੇ ਧਨਾਟ ਹਰਾਏ ਆ, ਚਾਹੇ ਉਹ ਮਨਪ੍ਰੀਤ ਸੀ।
ਪਰ ਐਤਕੀਂ ਤਾਂ ਡਰ ਲੱਗਦਾ ਨਾ ਤੁਹਾਨੂੰ, ਐਤਕੀਂ ਡਰ ਲੱਗਦਾ ਤੁਹਾਨੂੰ ਮੈਨੂੰ ਲੱਗਦਾ।
ਨਹੀਂ, ਕਾਹਦਾ ਡਰ?
ਕਿਉਂ?
ਤੁਸੀਂ ਦੇਖੋ ਵੀ
ਲੋਕ ਜਿਹੜਾ ਤੁਹਾਡਾ ਜਿਹੜਾ ਰਾਜਾ ਵੜਿੰਗ ਆ, ਉਹ ਐਮਪੀ ਦੀ ਜਿਹੜਾ ਆਧਾਰ ਕਾਰਡ ਵੀ ਆ ਉਹ ਲੁਧਿਆਣੇ ਦਾ ਬਣਾਈ ਬੈਠਾ ਹੈਗਾ, ਠੀਕ ਹੈ ਜੀ। ਤਾਂ ਤੁਸੀਂ ਕਹਿੰਦੇ ਵੀ ਬਾਜੀ ਅਸੀਂ ਮਾਰਾਂਗੇ।
ਤੁਸੀਂ ਆਧਾਰ ਕਾਰਡ ਜਿੱਥੋਂ ਦਾ ਮਰਜ਼ੀ ਬਣਾ ਲਓ, ਹੈ ਤਾਂ ਪੰਜਾਬ ਦੇ ਵਸਨੀਕ ਹੀ ਨਾ।
ਨਹੀਂ, ਪੰਜਾਬ ਦੇ ਵਸਨੀਕ ਹੈ ਭਾਵੇਂ ਤਾਂ, ਪਰ ਉਹ ਲੋਕਾਂ ਨੂੰ ਇਸ ਚੀਜ਼ ਦਾ ਬੜਾ ਡਰ ਲੱਗ ਰਿਹਾ ਹੈਗਾ ਵੀ ਉਹ ਲੁਧਿਆਣੇ ਜਾ ਵੜੂਗਾ। ਲੁਧਿਆਣੇ ਦਾ ਐਮਪੀ ਉੱਠਿਆ ਉੱਥੇ, ਕਹਿੰਦਾ ਉੱਥੇ ਵੀ ਬਥੇਰੀਆਂ ਸਹੁੰਆਂ ਖਾ ਕੇ ਆਇਆ ਹੈਗਾ ਵੀ ਮੈਂ ਉੱਥੇ ਜਿਹੜੀਆਂ ਚੋਣ ਲੜਿਆ, ਮੈਂ ਇੱਥੇ ਰਹੂੰਗਾ, ਠੀਕ ਹੈ, ਤੇ ਲੋਕਾਂ ਨੂੰ ਇਸ ਚੀਜ਼ ਦਾ ਬੜਾ ਡਰ ਹੈ।
ਪੂਰੇ ਪੰਜਾਬ ਦਾ ਪ੍ਰਧਾਨ ਹੈ, ਪੂਰਾ ਪੰਜਾਬ ਦੇਖਣਾ ਹੈ। ਉਹ ਤਾਂ ਫਿਰ ਕੱਲ ਬਰਨਾਲੇ ਰੈਲੀ ਨੂੰ ਸੰਬੋਧਨ ਕਰ ਰਿਹਾ ਸੀ, ਫਿਰ ਤੁਸੀਂ ਆਖੋਗੇ ਤਾਂ ਬਰਨਾਲੇ ਦਾ ਆਧਾਰ ਕਾਰਡ ਬਣਾਈ ਬੈਠਾ। ਉਹ ਪੂਰਾ ਪੰਜਾਬ ਦਾ ਪ੍ਰਧਾਨ ਹੈ ਸ਼੍ਰੀਮਾਨ ਜੀ ਸਾਡੀ ਕਾਂਗਰਸ ਪਾਰਟੀ ਦਾ। ਫਿਰ ਤੁਸੀਂ ਕਹਿ ਰਹੇ ਹੋ ਉੱਥੇ ਉਹਦੀ ਮਿਸਿਜ ਖੜੀ ਹੈ। ਤੁਸੀਂ ਦੇਖੋ ਇਹ ਕਿ ਪੂਰੇ 75 ਸਾਲਾਂ ਦੇ ਇਤਿਹਾਸ ਦੇ ਵਿੱਚ ਪਿੱਛੇ ਗਿੱਦੜਬਾਹਾ ਸੀਟ ਦੇ ਉੱਤੇ ਪਹਿਲੀ ਵਾਰੀ ਕੈਂਡੀਡੇਟ ਹੈ ਜਿਹੜੀ ਲੇਡੀਜ਼, ਉਹ ਕਾਂਗਰਸ ਪਾਰਟੀ ਨੇ ਦਿੱਤੀ ਹੈ। ਚਾਰ ਚੋਣੀ ਚੀਮਨੀ ਚੋਣਾਂ ਹੋ ਰਹੀਆਂ, ਕਿਸੇ ਦੂਜੀ ਪਾਰਟੀ ਨੇ ਕਿਸੇ ਲੇਡੀਜ਼ ਨੂੰ ਮੂਹਰੇ ਕੀਤਾ? ਇੱਥੇ ਵੀ ਲੇਡੀਜ਼ ਹੈ।
ਪਰਿਵਾਰ, ਲੋਕੀ ਕਹਿੰਦੇ ਪਰਿਵਾਰਵਾਦ ਆ ਗਿਆ ਕਾਂਗਰਸ।
ਜਦੋਂ ਬਠਿੰਡੇ ਤੇ ਨਹੀਂ ਸੀ ਲੜੀ, ਜਦੋਂ ਬਠਿੰਡੇ ਸੀਟ ਤੇ ਨਹੀਂ ਸੀ ਲੜੀ ਅੰਮ੍ਰਿਤਾ ਵੜਿੰਗ, ਤੁਸੀਂ ਉਦੋਂ ਕਹਿੰਦੇ ਸੀ ਰਲ ਗਿਆ। ਉਦੋਂ ਰਾਜਾ, ਤੁਸੀਂ ਉਦੋਂ ਐਲੀਗੇਸ਼ਨ ਦਾ ਤੁਸੀਂ ਲਾਉਣਾ ਹੀ ਆ ਵੋਟਰਾਂ ਨੇ ਤੇ ਲੋਕਾਂ ਨੇ। ਉਦੋਂ ਕਹਿੰਦੇ ਸੀ ਤੁਸੀਂ ਜੀਤ ਮਹਿੰਦਰ ਨੂੰ ਟਿਕਟ ਵੇਚ ਗਏ। ਅੱਜ ਜੇ ਕਿਸੇ ਨਵਜੋਤ ਕੌਣੀ ਨੂੰ ਜਾਂ ਹੋਰ ਕਿਸੇ ਛੋਟੇ ਵਰਕਰ ਨੂੰ ਆਪਾਂ ਟਿਕਟ ਦੇ ਦਿੰਦੇ, ਤੁਸੀਂ ਕਹਿਣਾ ਸੀ ਵੀ ਟਿਕਟ ਵੇਚ ਗਏ ਜੀ, ਤੇ ਡਰਦੇ ਨਹੀਂ ਖੜੇ। ਅੱਜ ਰਾਜੇ ਵੜਿੰਗ ਦੀ ਮਿਸਿਜ ਖੜੀ ਆ ਅੰਮ੍ਰਿਤਾ ਵੜਿੰਗ। ਉਹ ਕੀ ਹੈ ਸਿਸਟਮ? ਉਹ ਅਸੀਂ ਉੱਥੇ ਬਹੁਮਤ ਨਾਲ ਜਿੱਤਾਂਗੇ, ਕਿਉਂਕਿ ਲੇਡੀਜ਼ ਜਿਹੜੀ ਹੈ ਲੇਡੀਜ਼ ਨੂੰ ਵੋਟ ਪਾਉਂਦੀ ਹੈ। 50% ਤਾਂ ਲੇਡੀਜ਼ ਵੋਟਰ ਵੀ ਹੈ ਨਾ ਉੱਥੇ। ਤੁਸੀਂ ਪਿੱਛੇ ਇੱਕ ਭਲਾਈ ਜਾਣੇ, ਮੈਂ ਭੁੱਲਿਆ ਨਾ ਹੋਵਾਂ, ਇੱਕ ਰੈਲੀ ਨੂੰ ਸੰਬੋਧਨ ਕਰ ਰਿਹਾ ਸੀ ਭਗਵੰਤ ਮਾਨ, ਉੱਥੇ ਇੱਕ ਲੇਡੀਜ਼ ਆਂਗਣਵਾੜੀ ਜਾਂ ਕੋਈ ਆਪਣੀ ਜਿਹੜੀ ਕਰਦੇ ਆਪਣੇ
ਨਹੀਂ, ਉਹ ਤਾਂ ਘਰੇਲੂ ਵਰਕਰ ਸੀ, ਉੱਥੇ ਅਸੀਂ ਕਵਰ ਕਰ ਰਹੇ ਸੀਗੇ। ਕੋਈ ਘਰੇਲੂ ਜਿਹੜੀ ਲੇਡੀਜ਼ ਗਈ ਹੋਈ ਸੀ, ਉਹਨੂੰ ਜਿਹੜਾ ਸਿਕਿਉਰਿਟੀ ਨੇ ਬਾਹਰ ਕਰ ਦਿੱਤਾ ਸੀ, ਕਹਿੰਦੇ ਤੁਹਾਡੇ
ਕਾਲੀ ਚੁੰਨੀ ਲਈ ਹੈ। ਕਾਲੀ ਚੁੰਨੀ ਲੈਣੀ ਮਾੜੀ ਗੱਲ? ਕਾਲੀ ਚੁੰਨੀ ਲੈਣੀ ਮਾੜੀ ਗੱਲ ਤਾਂ ਨਹੀਂ। ਅੱਛਾ, ਜੇ ਇਹਨਾਂ ਲੀਡਰਾਂ ਦੇ ਕਾਲੀਆਂ ਜਾਕਟਾਂ ਪਾਈਆਂ, ਕਾਲੇ ਕਾਰਨਾਮੇ ਇਹਨਾਂ ਲੀਡਰਾਂ ਦੇ ਸਾਰਿਆਂ ਦੇ, ਸਿਆਸੀਆਂ ਦੇ, ਮੈਂ ਕਾਲੀ ਕਾਂਗਰਸੀ ਦੀ ਗੱਲ ਜਾਂ ਆਮ ਦੀ ਨਹੀਂ ਕਰੂੰਗਾ, ਇਹ ਅੰਦਰੋਂ ਕਾਲੇ ਤੇ ਇਹਨਾਂ ਦੀਆਂ ਕਾਰਨਾਮੇ ਕਾਲੇ। ਤੇ ਜੇ ਇੱਕ ਸਾਡੀ ਧੀ ਨੇ, ਭੈਣ ਨੇ ਕੋਈ ਕਾਲੀ ਚੁੰਨੀ ਲੈ ਲਈ, ਉਹਦੇ ਨਾਲ ਤੁਸੀਂ ਰੈਲੀ ਦੇ ਵਿੱਚ ਕਾਹਦੇ ਵਾਸਤੇ ਲਿਆਂਦਾ ਗਿਆ ਸੀ ਉਹਨੂੰ? ਉਹਨੂੰ ਕਿਹਾ ਸੀ ਭਾਈ ਤੁਹਾਡੀ ਹਾਜ਼ਰੀ ਲੱਗ ਜੂਗੀ। ਨਰੇਗਾ ਦੇ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਸੀ ਵਿਚਾਰੀਆਂ, ਉਹਨਾਂ ਨੂੰ ਤਾਂ ਦਿਹਾੜੀ ਤੱਕ ਮਤਲਬ ਸੀ। ਉਹ ਕਹਿੰਦੇ ਸਾਨੂੰ ਤਾਂ ਵੀਰੇ ਦਿਹਾੜੀ ਤੱਕ ਮਤਲਬ ਹੈ। ਤੇ ਸਾਨੂੰ ਲਿਆ ਕੇ ਜਦੋਂ ਬਹਾਇਆ ਇਹਨਾਂ ਨੇ ਤੇ ਅਸੀਂ ਜੋ ਅੰਦਰ ਜਾਣ ਲੱਗੀਆਂ, ਉਹ ਕਹਿੰਦੇ ਤੇਰੇ ਬੀਬੀ ਕਾਲੀ ਚੁੰਨੀ ਲਈ ਹੈ। ਉਹ ਕਹਿੰਦੇ ਫਿਰ ਮੇਰੀ ਤਾਂ ਗੁੱਤ ਵੀ ਕਾਲੀ ਹੈ। ਇੱਥੋਂ ਤੱਕ ਬੋਲੀ ਉਹ ਗੁੱਸੇ 'ਚ ਵੀ ਮੇਰੀ ਤਾਂ ਗੁੱਤ ਵੀ ਕਾਲੀ ਹੈ। ਤੇ ਜਿਨ੍ਹਾਂ ਲੋਕਾਂ ਦੀਆਂ ਦਾੜੀਆਂ ਕਾਲੀਆਂ, ਫਿਰ ਉਹਨਾਂ ਲੋਕਾਂ ਦੀਆਂ, ਨੌਜਵਾਨਾਂ ਦੀਆਂ ਜਾਂ ਜਿਹੜੇ ਮੇਰੇ ਵਰਗੇ ਐ, ਉਹਨਾਂ ਦੀ ਫਿਰ ਵੋਟ ਨਹੀਂ ਪਾਉਣਗੇ? ਜਾਂ ਤਾਂ ਪੋਲਿੰਗ ਬੂਥ ਦੇ ਉੱਤੇ ਕੱਲ ਨੂੰ ਇਹਨਾਂ ਦੀ ਸਿਕਿਉਰਿਟੀ ਨੇ ਜਿਵੇਂ ਪਹਿਲਾਂ ਰੋਕਿਆ, ਅੱਜ ਵੀ ਰੋਕ ਦੇਣ। ਜਿਹੜੀਆਂ ਲੋਕਾਂ ਦੀਆਂ ਮਨ ਕੋ ਦਾੜੀਆਂ ਕਾਲੀਆਂ ਜਾਂ ਜਿਨ੍ਹਾਂ ਦੇ ਸਿਰ ਦੇ ਵਾਲ ਜਾਂ ਗੁੱਤਾਂ ਕਾਲੀਆਂ, ਉਹਨਾਂ ਬੁੜੀਆਂ ਦਾ ਅੱਜ ਵੋਟ ਨਾ ਪਾਉਣ। ਅਸੀਂ ਤਾਂ ਕਿਸੇ ਨੂੰ ਕਾਲਾ ਨਹੀਂ ਕਹਿੰਦੇ, ਕਿਸੇ ਨੂੰ ਗੋਰਾ ਨਹੀਂ ਕਹਿੰਦੇ। ਅਸੀਂ ਤਾਂ ਕਹਿੰਦੇ ਵੀ ਜੋ ਸਾਨੂੰ ਅੰਮ੍ਰਿਤਾ ਵੜਿੰਗ ਨੂੰ ਵੋਟ ਪਾਊਗਾ, ਅਸੀਂ ਤਾਂ ਉਹਦੇ ਪਹਿਲੀ ਗੱਲ ਤਾਂ ਦੁੱਖ ਸੁੱਖ ਦੇ ਵਿੱਚ ਯਾਰ, ਪਹਿਲੀ ਗੱਲ ਰਾਜਾ ਵੜਿੰਗ ਆ ਜਿਹੜਾ, ਉਹ ਦੁੱਖ ਸੁੱਖ ਦੇ ਵਿੱਚ ਹਰੇਕ ਬੰਦੇ ਦੇ ਨਾਲ ਖੜਾ ਹੈ, ਹਰੇਕ ਬੰਦੇ ਦੇ ਨਾਲ। ਤੁਹਾਨੂੰ ਮੈਂ ਪਿੱਛੇ ਵੀ ਇੱਕ ਉਦਾਹਰਨਾਂ ਦਿੱਤੀਆਂ, ਜਦੋਂ ਉਹ ਸੱਤਾ 'ਚ ਨਹੀਂ ਹੁੰਦਾ ਸੀ 2007 ਤੋਂ ਲੈ ਕੇ 17 ਤੱਕ, ਉਦੋਂ ਵੀ ਵਰਕਰ ਦੇ ਨਾਲ ਖੜਾ ਹੈ। ਰਾਜਾ ਵੜਿੰਗ ਆ ਜਿਹੜਾ, ਉਹਨੂੰ ਤਿੰਨ ਵਾਰੀ ਲੋਕਾਂ ਨੇ ਫਿਰ ਕਿਉਂ ਜਿਤਾਤਾ? ਇਹ ਤਾਂ ਅੱਜ ਦਿਖਾ ਰਹੇ ਆ ਜ਼ਮੀਨ ਪੱਧਰ ਤੇ ਵੀ ਆਹ ਵੀ ਨਹੀਂ ਹੋਇਆ, ਆਹ ਵੀ ਨਹੀਂ ਹੋਇਆ, ਆਹ ਵੀ ਨਹੀਂ ਹੋਇਆ, ਤੇ ਫਿਰ ਤੁਸੀਂ ਤਿੰਨ ਵਾਰੀ ਗਿੱਦੜਬਾਹੇ ਵਾਲਿਓ ਕਿਉਂ ਜਿਤਾਤਾ ਜਦੋਂ ਕੰਮ ਹੀ ਨਹੀਂ ਸੀ ਕਰਦਾ? ਉਹਨੂੰ ਦੂਜੀ ਵਾਰੀ, ਤੀਜੀ ਵਾਰੀ ਚੱਕ ਕੇ ਪਰੇ ਮਾਰਦੇ।
ਕਿੱਡੇ ਕਿੱਡੇ ਧਨਾਢ ਲੋਕਾਂ ਨੂੰ ਹਰਾ ਕੇ ਗਿਆ ਉਹ, ਮਨਪ੍ਰੀਤ ਨੂੰ ਹਰਾਇਆ ਤੇ ਡਿੰਪੀ ਢਿੱਲੋਂ ਵੀ ਧਨਾਢ ਹੀ ਹੈ। ਅੱਜ ਰਮਨ ਜੀ, ਅਸੀਂ ਦੋ ਸਰਕਾਰਾਂ ਨਾਲ ਲੜ ਰਹੇ ਹਾਂ। ਗਿੱਦੜਬਾਹਾ ਚੋਣ ਹੈ ਜਿਹੜੀ, ਉਹ ਜਿੱਤ ਹਾਰ ਕਰਨੀ ਭਗਵਾਨ ਦੇ ਹੱਥ ਜਿੱਤ ਜਾਂ ਭਗਵਾਨ ਲੋਕ ਹੈ ਜਿਹੜੇ ਉਹ ਰੱਬ ਦਾ ਰੂਪ ਹੈ। ਅਸੀਂ ਦੋ ਸਰਕਾਰਾਂ ਨਾਲ ਲੜ ਰਹੇ ਹਾਂ, ਇੱਕ ਤਾਂ ਮੋਦੀ ਨਾਲ ਤੇ ਇੱਕ ਇੱਥੋਂ ਦੀ ਜਿਹੜੀ ਜ਼ਾਲਮ ਸਰਕਾਰ ਹੈ ਭਗਵੰਤ ਮਾਨ ਦੀ, ਜਿਹੜੀ ਲੋਕਾਂ ਤੇ ਅਤਿਆਚਾਰ ਕਰ ਰਹੀ ਹੈ, ਬੇਰੁਜ਼ਗਾਰਾਂ ਨੂੰ ਲਾਠੀ ਚਾਰਜ ਕਰ ਰਹੀ ਹੈ, ਤੇ ਉਹਨਾਂ ਨਾਲ ਲੜ ਰਹੇ ਹਾਂ। ਤੇ ਜੇ ਬਾਈ ਚਾਂਸ ਮੰਨ ਕੇ ਚੱਲੋ, ਪਹਿਲੀ ਗੱਲ ਤਾਂ ਸਾਡੇ ਹੌਸਲੇ ਬੁਲੰਦ ਹੈ, ਸਾਡੀ ਇਸ ਆਪਣੀ ਸਾਡੇ ਤੇ ਭਗਵਾਨ ਦੀ ਕਿਰਪਾ ਵੀ ਅਸੀਂ ਜਿੱਤਾਂਗੇ।
ਕਿੰਨੀਆਂ ਕੁ ਵੋਟਾਂ ਤੇ ਜਿੱਤੋਗੇ?
ਨਹੀਂ, ਜਿੱਤ ਤਾਂ ਜਿੱਤ ਹੁੰਦੀ ਹੈ ਨਾ। ਪਿਛਲੀ ਵਾਰੀ ਤਾਂ 1300-1400 ਤੇ ਜਿੱਤੇ ਅਸੀਂ, ਰਾਜਾ ਵੜਿੰਗ ਤੇ ਜਿੱਤੇ ਤਾਂ ਜਿੱਤ ਹੈ ਨਾ। ਤੇ ਜੇ ਡਿੰਪੀ ਢਿੱਲੋਂ ਨੂੰ ਕਹੀਏ ਵੀ ਤੂੰ 1300-1400 ਤੇ ਹਾਰ ਗਿਆ, ਤੇ ਹਾਰ ਤਾਂ ਫਿਰ ਹਾਰ ਹੀ ਹੈ ਨਾ। ਕਈ ਵਾਰੀ ਇੱਕ ਵਿਕਟ ਦੇ ਉੱਤੇ ਹੀ ਸਾਰਾ ਕੰਮ ਇੱਧਰ ਉੱਧਰ ਹੋ ਜਾਂਦਾ, ਅਖੀਰਲੇ ਓਵਰ ਦੇ ਵਿੱਚ ਸਾਰਾ ਸਿਸਟਮ ਬਦਲ ਜਾਂਦਾ। ਇਹ ਨਹੀਂ ਪਤਾ ਵੀ ਅਖੀਰਲੇ ਓਵਰ ਦੇ ਵਿੱਚ ਇੱਥੇ।
ਪਰ ਕਦੇ ਐ ਤਾਂ ਨਹੀਂ ਲੱਗਦਾ, ਡਰ ਜਿਹਾ ਤਾਂ ਨਹੀਂ ਲੱਗਦਾ ਤੁਹਾਨੂੰ ਵੀ ਡਰ ਲੱਗਦਾ ਹੋਵੇ?
ਡਰ ਪਹਿਲੀ ਵਾਰੀ ਲੜਨ ਲੱਗੇ ਆ, 1992 ਦੇ ਲੜਦੇ ਆ। 1992 ਦੇ ਵਿੱਚ ਤਾਂ ਅੱਤਵਾਦ ਕਹਿੰਦੀ ਸੀ ਵੀ ਤੁਸੀਂ ਇਲੈਕਸ਼ਨ ਹੀ ਨਹੀਂ ਲੜਨਾ, ਕੱਲੀ ਕਾਂਗਰਸ ਲੜੀ ਸੀ, ਅਕਾਲੀ ਦਲ ਹੋਰ ਤੀਜੀ ਚੌਥੀ ਪਾਰਟੀ ਭੱਜ ਗਈ ਸੀ। ਅਸੀਂ ਤਾਂ ਉਦੋਂ ਦੇ ਲੜਦੇ ਆ ਰਹੇ ਹਾਂ।
ਬਿਲਕੁਲ। ਤੇ ਤੁਹਾਨੂੰ ਇਹ ਕਿਵੇਂ ਲੱਗ ਰਿਹਾ ਹੁਣ ਅਕਾਲੀ ਦਲ ਉੱਥੋਂ ਬਾਹਰ ਹੈ, ਅਕਾਲੀ ਦਲ ਜਿਹੜਾ ਉਹ ਗਿੱਦੜਬਾਹਾ ਦੀ ਸੀਟ ਤੋਂ ਬਾਹਰ ਹੈ, ਕੀ ਲੱਗ ਰਿਹਾ ਹੈਗਾ ਤੁਹਾਨੂੰ, ਉਸ ਦੀਆਂ ਕੀ ਚਰਚਾਵਾਂ?
ਨਹੀਂ, ਅਕਾਲੀ ਦਲ ਦਾ ਬਾਹਰ ਹੋਣਾ ਉਹ ਕੁਛ ਜਿਹੜੀ ਮੰਨ ਕੇ ਚੱਲੋ ਜਦੋਂ ਸਰਵਉੱਚ ਅਦਾਲਤ ਹੈ ਆਪਣੀ, ਉਹ ਸਰਵਉੱਚ ਅਦਾਲਤ ਨੇ ਜੋ ਉਹਨਾਂ ਨੂੰ ਫੈਸਲਾ ਦਿੱਤਾ, ਤਨਖਾਹੀਆ ਕਰਾਰ ਲਾਇਆ ਸੀ ਨਾ, ਉਹਦੇ ਕਰਕੇ ਉਹਨਾਂ ਨੂੰ ਬਾਹਰ ਰਹਿਣਾ ਬਣਦਾ ਸੀ ਤੇ ਬਾਹਰ ਰਹੇ ਵੀ ਹੈ। ਅੱਜ ਤਾਂ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪ੍ਰਧਾਨਗੀ ਤੋਂ ਅਸਤੀਫਾ ਦੇ ਗਿਆ, ਉਹ ਵੀ ਇੱਕ ਸ਼ਿਸ਼ਟਾਚਾਰ ਦੇ ਵਿੱਚ ਉਹਨੇ ਅਸਤੀਫਾ ਦੇਤਾ। ਚਲੋ ਉਹਨਾਂ ਤੋਂ ਮੰਗ ਹੋ ਰਹੀ ਸੀ ਕਾਫੀ ਟਾਈਮ ਪਹਿਲਾਂ, ਤੇ ਜਦੋਂ ਉਹਨੇ ਅਸਤੀਫਾ ਦੇ ਵੀ ਦਿੱਤਾ ਉਹ ਲੋਕ ਜਿਹੜੇ ਉਹਦੇ ਵਿਰੋਧੀ ਅੱਜ ਕਹਿ ਰਹੇ ਦੇਰ ਆਇਆ, ਇਹ ਦਰੁਸਤ ਆਇਆ, ਉਹ ਆਇਆ ਵੀ ਦੇ ਤਾਂ ਦਿੱਤਾ ਨਾ।
ਜੀ,
ਹੁਣ ਤੁਸੀਂ ਇਲੈਕਸ਼ਨ ਕਰਾ ਲਓ, ਇਲੈਕਸ਼ਨ ਕਰਾ ਕੇ ਜਿਹੜਾ ਪ੍ਰਧਾਨ ਬਣੂਗਾ ਉਹਨੂੰ ਮੰਨ ਲਓਗੇ, ਹੋ ਸਕਦਾ ਤੁਸੀਂ ਉਹਨੂੰ ਵੀ ਨਾ ਮੰਨੋ। ਮੈਂ ਕਹਿੰਦਾ ਵੀ ਜਿਹੜਾ ਅਕਾਲੀ ਦਲ ਦਾ ਪਿੱਛੇ ਰਹਿਣਾ, ਡਾਊਨ ਹੋਣਾ, ਇਹ ਪੰਜਾਬ ਵਾਸਤੇ ਨਹੀਂ, ਪੂਰੇ ਪੰਜਾਬੀਅਤ ਤੇ ਪੰਜਾਬ ਵਾਸਤੇ, ਖਾਸ ਕਰ ਜੋ ਸਾਡੇ ਇੱਥੇ ਪੰਜਾਬੀ ਕਿਸਾਨੀ ਸੂਬਾ ਹੈ ਉਹਦੇ ਵਾਸਤੇ ਵੀ ਮਾੜਾ। ਅੱਜ ਦੇਖੋ ਤੁਸੀਂ ਸਾਡਾ ਕਿਸਾਨ ਕਿਉਂ ਰੁਲਦਾ ਫਿਰਦਾ। ਇਹ ਬੇਤਜਰਬੇਕਾਰ ਲੋਕ ਹੈ ਜਿਹੜੇ ਇਹਨਾਂ ਦੇ ਮੰਤਰੀ ਹੈ, ਚਾਹੇ ਉਹ ਪੰਚਾਇਤ ਮੰਤਰੀ ਹੈ ਤੇ ਚਾਹੇ ਕੋਈ ਇਹਨਾਂ ਦਾ ਖੇਤੀਬਾੜੀ ਮੰਤਰੀ ਹੈ, ਉਹ ਬੇਤਜਰਬੇਕਾਰ ਬੰਦੇ ਆ। ਇਹਨਾਂ ਨੂੰ ਸੈਂਟਰ ਦੇ ਉੱਤੇ ਪੁੱਛੇ ਨਹੀਂ ਜਾਂਦਾ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ, ਕੈਪਟਨ ਵਰਗੇ ਸੀ ਨਾ, ਉਹ ਉੱਥੇ ਜਾ ਕੇ ਉਹਨਾਂ ਦੀ ਆਪਦੀ ਗੱਲ ਸੀ, ਉਹ ਤੁਹਾਡੀ ਨਾਲ ਉਹਨਾਂ ਦੀ ਇੱਕ ਲੈਣ ਦੇਣ ਸੀ, ਪਹਿਲਾਂ ਦੀ ਸਾਂਝ ਸੀਗੀ, ਤੇ ਉਹ ਉੱਥੇ ਜਾ ਕੇ ਉਹ ਆਪਦੇ ਕੰਮ ਕਰਵਾ ਲਿਆਉਂਦੇ ਸੀ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਸੀਂ ਘਬਰਾਓ ਨਾ। ਅਸੀਂ ਕਾਂਗਰਸ ਸੀਟ ਹੈ ਜਿਹੜੀ ਗਿੱਦੜਬਾਹਾ ਵੀ ਜਿੱਤੂਗੀ, ਬਾਕੀ ਵੀ ਚਾਰੇ ਜਿੱਤਾਂਗੇ, ਇਹ ਨਹੀਂ ਕੋਈ ਗੱਲ। ਤੇ ਜਿੱਤ ਹਾਰ ਤਾਂ ਇੱਕ, ਜੇ ਹੁਣ ਰਾਤ ਹੋਣ ਚੱਲੀ ਹੈ ਤੇ ਸਵੇਰ ਤਾਂ ਦਿਨ ਚੜੂਗਾ, ਤੇ ਜੇ ਰਾਤ ਹੈ ਤਾਂ ਸਵੇਰਾ ਵੀ ਹੈ, ਤੇ ਸਵੇਰੇ ਤੋਂ ਬਾਅਦ ਆਉਣ ਵਾਲੀ ਰਾਤ ਵੀ ਹੈ। ਇਸ ਕਰਕੇ ਘਬਰਾਉਣ ਦੀ ਤਾਂ ਲੋੜ ਹੀ ਨਹੀਂ। ਇਹ ਤਾਂ ਜਿੱਤਾਂ ਹਾਰਾਂ ਤਾਂ ਹੁੰਦੀਆਂ ਰਹਿੰਦੀਆਂ, ਪਰ ਅਸੀਂ ਐਡੇ ਕੋਈ ਮਾੜਾ ਕੈਂਡੀਡੇਟ ਨਹੀਂ ਦਿੱਤਾ। ਪਹਿਲੀ ਗੱਲ ਤਾਂ ਅਸੀਂ ਲੇਡੀਜ਼ ਕੈਂਡੀਡੇਟ ਦਿੱਤਾ, ਇਹਨਾਂ ਨੇ ਨਾ ਦਿੱਤਾ।
ਇਹ ਵੀ ਦੇ ਦਿੰਦੇ ਨਾ, ਦੂਜੀਆਂ ਪਾਰਟੀਆਂ ਕਹਿੰਦੀਆਂ ਵੀ 33% ਸਾਡਾ ਰਾਖਵਾਂਕਰਨ ਕੀਤਾ ਵਾ। ਆ 33% ਦੇ ਵਿੱਚੋਂ ਦੇਖੋ, ਚਾਰਾਂ ਦੇ ਵਿੱਚੋਂ ਅਸੀਂ ਦੋ ਦਿੱਤੀਆਂ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਤੁਹਾਡਾ ਕਵਰਿੰਗ ਕਰਨਾ ਫਰਜ਼ ਹੈ, ਤੁਸੀਂ ਸਵਾਲ ਪੁੱਛਣਾ ਤੁਹਾਡਾ ਫਰਜ਼ ਹੈ, ਪਰ ਅਸੀਂ ਕਦੇ ਵੀ ਨਹੀਂ ਘਬਰਾਏ। ਅਸੀਂ ਤਾਂ 1992 ਦੇ ਵਿੱਚ ਨਹੀਂ ਘਬਰਾਏ ਜਦੋਂ ਗੋਲੀ ਦਾ ਆਰਡਰ ਸੀ। ਮੈਂ ਵੋਟ ਆਪ ਪਾ ਕੇ ਆਇਆ, ਪਹਿਲੀ ਵੋਟ ਆ ਮੇਰੀ ਤੇ ਮੈਂ ਉਸ ਤੋਂ ਬਾਅਦ ਮੈਨੂੰ ਆਪ ਨੂੰ ਖੁਦ ਨੂੰ ਗੋਲੀ ਦਾ ਆਰਡਰ ਹੈ, ਮੇਰੇ ਸਾਰੇ ਪਰਿਵਾਰ ਨੂੰ, ਤੇ ਅਸੀਂ ਤਾਂ ਉਦੋਂ ਨਹੀਂ ਘਬਰਾਏ। ਇਹ ਕਾਂਗਰਸ ਇਹੋ ਜਿਹੀ ਜਮਾਤ ਹੈ ਵੀ ਜਿਹੜੀ ਇਹ ਘਬਰਾਉਣ ਵਾਲੇ ਚ ਤਾਂ ਹੈ ਹੀ ਨਹੀਂ। ਪਰ ਇਹ ਜਿਹੜੇ ਅੱਜ ਜਿਹੜੇ ਤੁਸੀਂ ਜਿਨ੍ਹਾਂ ਦੇ ਹੱਥ 'ਚ ਵਾਂਗਡੋਰ ਦਿੱਤੀ ਹੈ ਨਾ, ਇਹਨਾਂ ਨੂੰ ਅਸੀਂ ਮਾੜੇ ਨਹੀਂ ਕਹਿੰਦੇ, ਪਰ ਇਹ ਡਰਾਈਵਰ ਮਾੜੇ ਆ ਜਿਨ੍ਹਾਂ ਦੇ ਹੱਥ 'ਚ ਤੁਸੀਂ ਬੱਸ ਫੜਾਤੀ ਹੈ ਤੇ 56 ਸੀਟਾਂ, ਤੇ ਮੈਨੂੰ ਲੱਗਦਾ ਵੀ ਕਿਸੇ ਲੈ ਕੇ ਕਿਸੇ ਖੂਹ ਟੋਬੇ ਨਹਿਰ ਦੇ ਵਿੱਚ ਨਾ ਵੜ ਜਾਣ। ਪੂਰਾ ਪੰਜਾਬ ਇਹਨਾਂ ਦੇ ਹੱਥ 'ਚ ਫੜਾਤਾ। ਇਹਨਾਂ ਨੂੰ ਤਾਂ ਕੋਈ ਸਾਈਕਲ ਨਹੀਂ ਦਿੰਦਾ ਸੀ ਮੰਗਿਆ, ਤੇ ਤੁਸੀਂ ਇਹਨਾਂ ਨੂੰ ਪੰਜਾਬ ਦੇਤਾ। ਇਹਨਾਂ ਨੂੰ ਕੋਈ ਸਾਈਕਲ ਨਹੀਂ ਮੰਗਿਆ ਦਿੰਦਾ ਸੀ, ਜਿਹੜੇ ਅੱਜ ਲੀਡਰ ਬਣੇ ਫਿਰਦੇ ਆ। ਇਸ ਕਰਕੇ ਮੈਂ ਹਾਜ਼ਰੀ ਲਾਉਂਦਾ, ਕਾਲਾ ਸ਼ਰਮਾ ਜੈਤੋ, ਗਿੱਦੜਬਾਹਾ ਸੀਟ ਅਸੀਂ ਜਿੱਤਾਂਗੇ, ਬਾਕੀ ਸੀਟਾਂ ਵੀ ਅਸੀਂ ਪੂਰਨ ਬਹੁਮਤ ਨਾਲ ਜਿੱਤਾਂਗੇ।
ਜੀ ਬਿਲਕੁਲ, ਇਹ ਸਨ ਕਾਲਾ ਸ਼ਰਮਾ ਜੀ ਜਿਨ੍ਹਾਂ ਨੇ ਕਿਹਾ ਸੀ ਵੀ ਜਿਹੜਾ ਗਿੱਦੜਬਾਹਾ ਸ਼ੀਟ ਕਹਿੰਦੇ ਜਿੱਤਾਂਗੇ। ਤਾਂ ਵੇਖੋ ਬਾਜੀ ਕੌਣ ਮਾਰਦਾ ਗਿੱਦੜਬਾਹਾ ਦੇ ਵਿੱਚ। ਤੁਸੀਂ ਦੇਖ ਰਹੇ ਸੀ Pb news tv ਤੇ ਮੈਂ ਰਮਨਦੀਪ ਸਿੰਘ ਸੋਢੀ, ਧੰਨਵਾਦ।